ਸਿੱਧੂ ਮੂਸੇਵਾਲੇ ਦਾ ਪਿਤਾ ਹੰਕਾਰੀ ਬੰਦਾ ਹੈ, ਇਹ ਕਿਸੇ ਦਾ ਅਹਿਸਾਨ ਨਹੀਂ ਮੰਨਦਾ। ਇਹੋ ਜਿਹੀਆਂ ਖਬਰਾਂ ਇਹਨਾਂ ਬਾਰੇ ਸੋਸ਼ਲ ਮੀਡੀਆ ਤੇ ਅਕਸਰ ਚੱਲਦੇ ਰਹਿੰਦੀਆਂ ਹਨ, ਪਰ ਰਿਐਲਿਟੀ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦੀ ਹੈ। ਹੁਣ ਉਹਨਾਂ ਕਰਕੇ ਮੈਂ ਵੀਡੀਓ ਲੈ ਕੇ ਆਇਆ ਹਾਂ। ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਪਿੰਡ ਜਵਾਹਰਕੇ ਇੱਕ ਨੌਜਵਾਨ ਵਿਅਕਤੀ ਦੇ ਘਰੇ ਗਏ ਤੇ ਉਹਦੇ ਘਰ ਦੀਆਂ ਛੱਤਾਂ ਬਦਲੀਆਂ। ਉਹ ਨੌਜਵਾਨ ਵਿਅਕਤੀ ਉਹ ਸੀ ਜਿਹੜਾ ਜ਼ਖਮੀ ਹਾਲਤ ਵਿੱਚ ਬਾਈ ਸਿੱਧੂ ਨੂੰ ਪਿੰਡ ਜਵਾਹਰਕੇ ਤੋਂ ਹਸਪਤਾਲ ਵਿੱਚ ਲੈ ਕੇ ਗਿਆ ਸੀ, ਕਿਉਂਕਿ ਜਦ ਬਾਈ ਸਿੱਧੂ ਨਾਲ ਪਿੰਡ ਜਵਾਹਰਕੇ ਇਹ ਹਾਦਸਾ ਵਾਪਰਿਆ ਸੀ ਤਾਂ ਇਕੱਲੇ ਇਹ ਨੌਜਵਾਨ ਵਿਅਕਤੀ ਨੇ ਸਿੱਧੂ ਦੀ ਪਹਿਚਾਣ ਕੀਤੀ ਤੇ ਲੋਕਾਂ ਨੂੰ ਇਕੱਠੇ ਕੀਤਾ ਤੇ ਇਸ ਤੋਂ ਬਾਅਦ ਬਾਈ ਸਿੱਧੂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਲੈ ਕੇ ਗਿਆ, ਪਰ ਪਰਮਾਤਮਾ ਨੂੰ ਉਹ ਮਨਜ਼ੂਰ ਨਹੀਂ ਸੀ ਤੇ ਇਸ ਕਰਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਅਹਿਸਾਨ ਯਾਦ ਰੱਖਿਆ। ਤੇ ਅੱਜ ਜਦ ਇਹ ਅਹਿਸਾਨ ਚੁਕਾਉਣ ਦਾ ਮੌਕਾ ਆਇਆ ਤਾਂ ਸਿੱਧੂ ਦੇ ਪਿਤਾ ਜਵਾਹਰਕੇ ਗਏ ਤੇ ਨੌਜਵਾਨ ਵਿਅਕਤੀ ਦੇ ਘਰ ਦੀਆਂ ਛੱਤਾਂ ਬਦਲੀਆਂ ਤੇ ਇਹਨੂੰ ਕਿਹਾ ਕਿ ਜਦ ਵੀ ਤੈਨੂੰ ਕੋਈ ਵੀ ਲੋੜ ਪਈ, ਤੂੰ ਸਾਨੂੰ ਇੱਕ ਆਵਾਜ਼ ਮਾਰ ਦੀਂ, ਅਸੀਂ ਤੇਰੇ ਪਹਿਲੇ ਬੋਲ ਤੇ ਆ ਜਾਂਗੇ, ਤੇਰੇ ਲਈ ਸਾਡੀ ਹਵੇਲੀ ਦੇ ਦਰਵਾਜ਼ੇ ਸਾਰੀ ਉਮਰ ਖੁੱਲੇ ਨੇ।